ਅਮਨ, ਤੇਰਾ ਬੰਦਾ ਰੰਗੇ ਹੱਥੀਂ ਫੜ ਲਿਆ।
ਕੁਲਵਿੰਦਰ ਆਪਾਂ ਰੰਗੇ ਹੱਥੀਂ ਫੜ ਲਿਆ ਬਟਾਲੇ ਸ਼ਹਿਰ।
ਭਾਜੀ, ਟੂ ਮੱਚ ਰੋਂਗ ਆ ਭਾਜੀ, ਵੈਰੀ ਰੋਂਗ।
ਹਾਂ ਵੀ, ਆ ਗਏ ਤੁਸੀਂ?
ਆ ਗਏ।
ਆ ਗਿਆ ਤੁਹਾਡੇ ਮਗਰ ਹੀ ਤੇ।
ਤੇ ਮੈਂ ਤੁਹਾਨੂੰ ਕੀ ਕਿਹਾ ਸੀਗਾ ਵੀ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਕੁਲਵਿੰਦਰ ਉਰੇ ਖਾ ਰਿਹਾ,
ਓ ਵਾਓ।
ਹੋਰ
ਤਾਂ ਇਹ
ਅਮਨ ਭਾਜੀ ਵਾਲਾ ਖਾ ਕੇ ਦੇ ਵੀ ਤਿੱਖਾ ਤਾਂ ਨਹੀਂ ਹੈਗਾ, ਫਿਰ ਮੈਂ ਕਹਿ ਦਾਂ ਵੀ ਘੱਟ ਤਿੱਖਾ ਬਣਾਇਓ।
ਆ ਬਾਈ ਨੇ ਵਧੀਆ ਨੈਪਕਿਨ ਪੇਪਰ ਰੱਖਿਆ ਉੱਥੇ ਤਾਂ ਗੋਲ ਗੱਪੇ ਵਾਲਾ ਨਾ ਇੰਨੀਆਂ ਮਿਰਚਾਂ ਲੋਕਾਂ ਨੇ ਨਲੀ।
ਸਹੀ ਗੱਲ ਹੈ।
ਤੁਹਾਡੇ ਘਰ ਜੱਗ ਜਾਣਾ, ਜੱਗ ਦਾ ਨਾਂ ਤੁਹਾਡਾ ਵਾ।
ਤੇਰਾ ਹੀ ਤੇਰਾ ਹੀ ਨਾਂ ਲੱਗਣਾ।
ਨਹੀਂ, ਨਾਂ ਤੁਹਾਡਾ ਵਾ ਜੱਗ।
ਆ ਵੇਖੋ, ਆ ਵੇਖੋ ਜੋਤੀ ਕਿੰਨਾ ਲੰਗਰ ਲੈ ਕੇ।
ਜੱਗ ਦਾ ਨਾਂ ਤੁਹਾਡਾ ਵਾ, ਸਾਡਾ ਨਹੀਂ ਆ।
ਅਸੀਂ ਤੇ ਇਹੀ ਕਹਿਣਾ ਜੋਤੀ ਲੈ ਕੇ ਆਈ।
ਘਰ ਵੀ ਤੁਹਾਡਾ ਹੀ ਆ।
ਨਹੀਂ, ਮੈਂ ਕੱਟ ਕੇ ਉਧਰ ਨੂੰ ਵਾੜ ਦੇਣਾ ਤੈਨੂੰ।
ਨਹੀਂ, ਘਰ ਵੀ ਤੁਹਾਡਾ ਹੀ ਆ।
ਵੱਡੇ ਨੂੰ ਬਾਅਦ ਹਾਂ।
ਆਵੇ ਆਵੇ, ਇੱਧਰ ਵੀ ਗਲਾਸ ਫੜਿਆ।
ਮੈਂ ਕਿੱਥੇ ਕਰਦਾ ਕਿ ਮੈਂ ਉਹੀ ਨਾ
ਹੂੰ ਆਹ ਦੇਖੋ, ਨਵੀਂ ਗੱਡੀ ਕਢਾਈ ਮਹਿੰਦਰਾ ਚ, ਥਾਰ।
ਹਾਂ।
ਫਤਿਹ, ਥਾਰ ਹੈ।
ਹੂੰ। ਦੁਮਕ ਦੁਮਕ ਜਾਨੀ ਆ ਮਈ ਇਹ ਮੈਂ।
ਲੈ ਲੈ, ਸੁਣ ਲੈ। ਹਾਏ, ਨਾ ਤੰਗ ਕਰ ਫਤਿਹ ਉਹਨੂੰ ਵਿਚਾਰੇ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs। ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਸੀਂ ਕਹੋਗੇ ਵੀ ਸ਼ੂ ਮੰਤਰ ਕਦੀ ਕਿਤੇ ਤੇ ਕਦੀ ਕਿਤੇ। ਲਓ ਜੀ, ਚੌਧਰੀ ਵੱਲ ਤੋਂ ਸਿੱਧਾ ਅਸੀਂ ਹੁਣ ਆ ਗਏ ਆ ਫੇਰ ਸੰਗਰੂਰ। ਦਿਲ ਤੇ ਪੱਥਰ ਰੱਖ ਕੇ ਘਰ ਛੱਡ ਕੇ ਆਉਣਾ ਪਿਆ। ਸੱਚੀ ਦੱਸਾਂ, ਮੇਰਾ ਨਾ ਜੀ ਨਹੀਂ ਕਰਦਾ, ਮੇਰਾ ਜੀ ਕਰਦਾ ਵੀ ਮੈਂ ਸਕੂਲ ਛੱਡ ਦੇਵਾਂ, ਕਿਉਂਕਿ ਮੈਂ ਚਲੋ ਬੰਦੇ ਨੂੰ ਹੁੰਦਾ ਦੋ ਪੈਸੇ ਵੀ ਆਉਂਦੇ ਨੇ, ਪਰ ਚਲੋ ਮੈਂ ਸਕੂਲ ਲੱਗੀ ਹੋਈ, ਚਲ ਬੰਦੇ ਦਾ ਹਨਾ ਟਾਈਮ ਪਾਸ ਹੋ ਜਾਂਦਾ ਵੀ ਕੀ ਕਰਨਾ ਹੁੰਦਾ ਹਨਾ ਘਰੇ ਵੀ। ਤੇ ਕੱਲ ਅਸੀਂ ਆਉਣਾ ਸੀਗਾ ਪਹਿਲਾਂ, ਕੱਲ ਅਸੀਂ ਆਈ ਬਸ ਇੱਧਰ ਸਾਡੇ ਚਾ ਆਪਣੇ ਆਂਟੀ ਦਾ ਅੰਕਲ ਦਾ ਬੇਟਾ ਆਇਆ ਹੋਇਆ ਆਪਣਾ ਪਿੰਡ, ਉੱਥੇ ਨਿੱਕੇ ਵੱਡੇ ਹੋਰੀ ਜਿਹਨਾਂ ਦਾ ਅਸੀਂ ਨਾਂ ਲੈਂਦੇ ਹੁੰਦੇ ਹਾਂ ਹਨਾ, ਉਹਨਾਂ ਨੂੰ ਮਿਲਣ ਚਲੇ ਗਏ। ਫੇਰ ਉੱਥੇ ਟਾਈਮ ਲੱਗ ਗਿਆ, ਉੱਥੇ ਹੀ ਸਾਰੇ ਕਰੀ ਗਏ, ਗਗਨ ਛੁੱਟੀ ਲੈ ਲੈ ਸਵੇਰ ਦੀ, ਛੁੱਟੀ ਲੈ ਲੈ ਸਵੇਰ ਦੀ। ਘਰੇ ਆਏ ਫੇਰ ਰਾਜਾ ਕਰਨ ਲੱਗ ਗਿਆ, ਛੁੱਟੀ ਲੈ ਲੈ ਸਵੇਰ, ਛੁੱਟੀ ਲੈ ਲੈ ਸਵੇਰ ਦੀ। ਤੇ ਛੁੱਟੀਆਂ ਤੁਹਾਨੂੰ ਪਤਾ ਫਿਰ ਔਖੀਆਂ ਹੋ ਜਾਂਦੀਆਂ ਪ੍ਰਾਈਵੇਟ ਨੌਕਰੀਆਂ 'ਚ ਲੈਣੀਆਂ ਹਨਾ। ਪ੍ਰਾਈਵੇਟ ਸਰਕਾਰੀ ਕੋਈ ਵੀ ਹੋਵੇ, ਛੁੱਟੀ ਤੁਹਾਨੂੰ ਪਤਾ ਫਿਰ ਮੁਸ਼ਕਲ ਹੀ ਹੁੰਦਾ ਕੰਮ। ਤੇ ਬੜੀ ਕੋਸ਼ਿਸ਼ ਕੀਤੀ ਮੈਂ, ਪਰ ਮੈਂ ਕਿਹਾ ਵੀ ਛੁੱਟੀ ਦਾ ਹੁਣ ਦੇਖੋ ਔਖਾ, ਕਿਉਂਕਿ ਮੈਂ ਸੈਚਰਡੇ ਦੀ ਵੀ ਛੁੱਟੀ ਲਈ ਸੀਗੀ। ਤੇ ਫੇਰ ਕਰ ਕਰਾ ਕੇ ਮਸਾਂ ਇਹ ਕਿਹਾ ਵੀ ਆਪਾਂ ਸਵੇਰੇ ਚਾਰ ਵਜੇ ਨਿਕਲ ਜਾਂਗੇ, ਪਰ ਹੁਣ ਦੀ ਛੁੱਟੀ ਨਹੀਂ ਮੈਂ ਲੈਣੀ ਹੈਗੀ। ਫੇਰ ਅਸੀਂ ਉੱਥੋਂ ਸਾਰੀ ਰਾਤ ਨੀਂਦ ਨਾ ਆਵੇ ਟੈਨਸ਼ਨ 'ਚ, ਐਂ ਜੀ ਕਰੇ ਮੈਨੂੰ ਕਿ ਬਸ ਮੈਨੂੰ ਕੋਈ ਐਂ ਕਹਿ ਦੇ ਕਿ ਬਸ ਤੂੰ ਸਕੂਲ ਨਹੀਂ ਜਾਣਾ ਹੈਗਾ ਤੇ ਮੈਂ ਇੱਥੇ ਹੀ ਰਹਿ ਜਾ, ਤੇ ਮੈਂ ਨਾਲ ਮਤਲਬ ਮੰਮੀ ਦੇ ਸਾਰਾ ਕੰਮ ਕਾਰ ਕਰਾ ਕੇ ਤੇ ਫੇਰ ਆਵਾਂ। ਪਰ ਮਜਬੂਰੀ ਦਾ ਨਾਂ ਕਹਿੰਦੇ ਮਹਾਤਮਾ ਗਾਂਧੀ, ਆਉਣਾ ਪਿਆ ਸਾਨੂੰ। ਤੇ ਸਵੇਰੇ ਤੁਰਨ ਲੱਗਿਆ ਨਾ ਬੜਾ ਸੱਚੀ ਮੈਨੂੰ ਹੁਣ ਵੀ ਇਹੋ ਹੀ ਜਾ ਰਿਹਾ ਕਿ ਹਾਏ ਕਾਹਤੋਂ ਆ ਗਏ, ਕਾਹਤੋਂ ਆ ਗਏ। ਹੁਣ ਮੈਂ ਦਸੰਬਰ ਦੀ ਵੇਟ ਕਰ ਰਹੀ ਹਾਂ, ਕਦੋਂ ਦਸੰਬਰ ਆਵੇ ਤੇ ਕਦੋਂ ਅਸੀਂ ਫੇਰ ਜਾਈਏ। ਬੜਾ ਮਨ ਜਿੰਨੀ ਵਾਰੀ ਪਤਾ ਨਹੀਂ ਦੇਖ ਲਾ ਸਾਡੇ ਵਿਆਹਾਂ ਨੂੰ ਇੰਨੇ ਇੰਨੇ ਸਾਲ ਹੋ ਗਏ ਨੇ, ਤੇ ਜਿੰਨੀ ਵਾਰੀ ਪੇਕੇ ਜਾਂਦੇ ਆ ਤੇ ਜਿੰਨੀ ਵਾਰੀ ਉੱਥੋਂ ਮੁੜ ਕੇ ਆਉਂਦੇ ਆ ਵਾਪਸ, ਤੇ ਓਨੀ ਵਾਰੀ ਦਿਲ ਨੂੰ ਉਹੀ ਹੌਲ ਜਿਹਾ ਪੈਂਦਾ ਵੀ ਚੱਲੇ ਹਨਾ ਅਸੀਂ ਆਪਣਾ ਘਰ ਛੱਡ ਕੇ। ਤੇ ਸਵੇਰੇ ਵੀ ਜਦੋਂ ਤੁਰੇ ਬੜਾ ਮਨ ਜਿਹਾ ਖਰਾਬ ਹੋਇਆ, ਪਰ ਆਉਣਾ ਪਿਆ। ਅਸੀਂ ਉੱਥੋਂ ਚਾਰ ਵਜੇ ਨਿਕਲੇ ਮੇਰਾ ਨਾ ਗੱਲ ਕਰਦੇ ਕਰਦੇ ਮਨ ਭਰ ਜਾਂਦਾ। ਤੇ ਚਾਰ ਵਜੇ ਨਿਕਲੇ ਤੇ ਰਾਈਟ ਅਸੀਂ ਇੱਥੇ ਪੌਣੇ ਅੱਠ ਵਜੇ ਪਹੁੰਚ ਗਏ। ਭਾਜੀ ਆ ਕੇ ਕਹਿੰਦੇ ਚਲੋ ਇਹ ਚਾਹ ਪੀ ਲਓ। ਮੈਨੂੰ ਲੱਗਿਆ, ਮੈਂ ਕਿਹਾ ਕਿਤੇ ਰਸਤੇ 'ਚ ਢਾਬੇ ਤੇ ਰੋਕਿਆ ਹੋਣਾ ਵੀ ਚਾਹ ਪੀ ਲਓ ਹਨਾ। ਮੈਂ ਕਹਿਣ ਲੱਗੀ ਵੀ ਨਹੀਂ ਨਹੀਂ, ਮੈਂ ਸਕੂਲ ਤੋਂ ਲੇਟ ਹੋ ਜਾਣਾ, ਵੀ ਤੁਸੀਂ ਘਰੇ ਜਾ ਕੇ ਚਾਹ ਪੀ ਲਿਓ। ਦੇਖਿਆ ਤੇ ਅਸੀਂ ਪੌਣੇ ਅੱਠ ਘਰੇ ਹੀ ਪਹੁੰਚ ਗਏ। ਪਰ ਉੱਥੋਂ ਤੁਰਨ ਲੱਗੇ ਤਾਂ ਇੱਕ ਵਾਰੀ ਹੋਇਆ ਵੀ ਨਹੀਂ, ਹੁਣ ਮੈਨੂੰ ਐ ਕਿ ਦਸੰਬਰ 'ਚ ਫਿਰ ਚਲੋ ਜਦ ਬਲਿੰਦਰ ਆਉਣਗੇ ਅਸੀਂ ਫਿਰ ਜਾ ਕੇ ਆਵਾਂਗੇ ਤੇ ਉਦੋਂ ਬਾਅਦ ਦੇਖਾਂਗੇ ਵੀ ਬਲਿੰਦਰ ਦੇ ਆਏ ਤੇ ਕੀ ਬਣਦਾ ਹਨਾ, ਵੀ ਸਕੂਲ ਕੰਟੀਨਿਊ ਕਰਨਾ ਕਿ ਛੱਡਣਾ ਜਾਂ ਕਿਵੇਂ ਹੈ, ਕਿਉਂਕਿ ਉਦੋਂ ਵੀ ਲੰਬੀ ਛੁੱਟੀ ਚਾਹੀਦੀ ਹੋਣੀ ਆ ਫਿਰ ਮੈਨੂੰ। ਤੇ ਦੇਖਦੇ ਆ ਜੋ ਬਣੇਗਾ ਹਨਾ, ਕੀ ਪਲਾਨ ਹੋਏਗਾ ਤੇ ਬਲਿੰਦਰ ਨੇ ਕਦੋਂ ਆਉਣਾ ਉਹ ਵੀ ਤੁਹਾਨੂੰ ਦੱਸਾਂਗੇ। ਸਾਰਾ ਕੁਝ ਡਿਸਾਈਡ ਹੋ ਗਿਆ, ਡੇਟ ਡਿਸਾਈਡ ਹੋ ਗਈ ਹੈ ਤੇ ਅਜੇ ਨਹੀਂ, ਬਟ ਤੁਹਾਨੂੰ ਦੱਸਾਂਗੇ ਕਿਹੜੀ ਡੇਟ ਡਿਸਾਈਡ ਹੋਈ ਹੈ, ਕਿਹੜਾ ਮੰਥ ਡਿਸਾਈਡ ਹੋਇਆ। ਬਟ ਹਾਂ, ਇਟਸ ਸੂਨ, ਜਲਦੀ ਮਿਲਣਗੇ ਹੁਣ ਤੁਹਾਨੂੰ ਬਲਿੰਦਰ ਵੀ। ਤੇ ਚਲੋ ਗਾਇਸ, ਵਾਪਸ ਆਪਣੀ ਜ਼ਿੰਦਗੀ ਚ ਆਈਏ। ਅੱਜ ਆਪਾਂ ਛੋਲੇ ਬਣਾਏ ਤੇ ਨਾਲ ਆਪਾਂ ਬਣਾਉਣ ਲੱਗੇ ਆ ਚੌਲ। ਤੇ ਅਮਨ ਨੇ ਤੜਕਾ ਲਾਤਾ ਸੀ ਸਬਜ਼ੀ ਨੂੰ, ਹੁਣ ਅਮਨ ਗਈ ਹੋਈ ਆ ਬੁਟੀਕ 'ਚ ਤੇ ਬਸ ਮੈਂ ਬਣਾ ਰਹੀ ਹਾਂ ਚੌਲ। ਇਸ ਤੋਂ ਬਾਅਦ ਆਪਾਂ ਆਪਣੇ ਕਰਦੇ ਹਾਂ ਡੇਲੀ ਰੂਟੀਨ ਦੇ ਕੰਮ। ਪਰ ਉੱਥੋਂ ਦੀ ਬੜੀ ਯਾਦ ਆ ਰਹੀ ਹੈ ਕਿਉਂਕਿ ਇਸ ਵਾਰ ਉੱਥੇ ਪਾਠ ਵੀ ਰੱਖਿਆ ਸੀਗਾ ਨਾ ਗੁਰਦੁਆਰਾ ਸਾਹਿਬ, ਅਸੀਂ ਉੱਥੇ ਵੀ ਜਾ ਕੇ ਆਏ, ਮਤਲਬ ਸਾਰਿਆਂ ਨੂੰ ਮਿਲੇ ਤਕਰੀਬਨ। ਅਸੀਂ ਜਾਂਦੇ ਹੁੰਦੇ ਆ ਨਾ ਵੀ ਮੈਂ ਤਾਂ ਵੈਸੇ ਹੀ ਖਾਸ ਕਰਕੇ ਘਰੇ ਰਹਿੰਦੀ ਹੁੰਦੀ ਆ, ਕਦੀ ਮੈਂ ਬਾਹਰੇ ਗਈ ਨਹੀਂ ਹੈਗੀ ਉੱਥੇ ਜਾ ਕੇ ਨਾ। ਬਟ ਇਸ ਵਾਰ ਸਭ ਨੂੰ ਮਿਲ ਕੇ ਆਏ ਤੇ ਬੜਾ ਦਿਲ ਲੱਗਿਆ ਸੀਗਾ ਘਰੇ ਹੀ ਆਪਦੇ, ਬੜਾ ਦਿਲ ਲੱਗਿਆ ਸੀਗਾ। ਸਾਡਾ ਤਾਂ ਘਰ ਦੀਆਂ ਕੰਧਾਂ ਨਾਲ ਹੀ ਇੰਨਾ ਹੁੰਦਾ ਨਾ ਪਿਆਰ ਕਿ ਆਪਾਂ ਦਾ ਉੱਥੇ ਹੀ ਬੜਾ ਮਨ ਲੱਗਿਆ ਸੀਗਾ। ਪਰ ਆ ਜਾਓ, ਕੌਣ ਆ ਗਿਆ?
ਮੈਂ ਵੀ ਜੋਤ ਆਇਆ ਜੋਤ।
ਠੀਕ ਹੈ, ਲੋ ਜੀ ਮਿਸਟਰ ਜੋਤ ਸਿੰਘ ਜੀ ਸਾਡੇ ਦਰਮਿਆਨ ਆ ਚੁੱਕੇ ਨੇ। ਜੋਤ ਦੇ ਨਾਲ ਤੁਹਾਨੂੰ ਮਿਲਾ ਕੇ ਲਿਆਈਏ। ਮਿਸਟਰ ਜੋਤ ਆਪਣੇ ਆਪ ਤੇ ਮੈਨੂੰ ਦੱਸਦੇ ਹੀ ਨਹੀਂ ਹੈਗੇ ਵੀ ਮੈਂ ਆ ਗਿਆ। ਓ ਮਾਈ ਗੋਡ, ਮੈਨੂੰ ਤਾਂ ਲੱਗਿਆ ਸੀ ਵੀ ਜੋਤ ਨੇ ਪਹਿਰਾਵਾ ਚੇਂਜ ਕਰ ਲਿਆ ਹੋਣਾ ਏ, ਵੀ ਠੰਡ ਆ ਗਈ ਏ, ਹੁਣ ਥੱਲੇ ਵੀ ਪਾ ਲਿਆ ਕਰ ਲੋਅਰ, ਹੁਣ ਨਹੀਂ ਖੰਡ ਕੱਛੇ ਨਾਲ ਸਰਨਾ ਹੈ।
ਕੋਈ ਨਾ ਆਂਟੀ।
ਕੋਈ ਨਾ, ਫਿਰ ਹੁਣ ਤੂੰ ਕੱਲ ਗਰਮ ਲੋਅਰ ਪਾ ਕੇ ਆਉਣੀ, ਠੀਕ ਹੈ?
ਕੋਈ।
ਚਲੋ ਫਿਰ ਮੈਂ ਆ ਗਈ। ਤੂੰ ਮੈਨੂੰ ਆ ਕੇ ਆਵਾਜ਼ ਕਾਹਤੋਂ ਨਹੀਂ ਮਾਰਦਾ ਵੀ ਮੈਂ ਆ ਗਿਆ? ਇਹ ਐਡਾ ਪਿਆਰਾ ਬੱਚਾ, ਇਹ ਕਹਿੰਦਾ ਮੈਂ ਗਗਨ ਮੈਡਮ ਕੋਲ ਹੀ ਜਾਣਾ, ਕੁਛ ਮਰਜ਼ੀ ਹੋ ਜੇ। ਮੈਂ ਕੀ ਕਹਿ ਰਹੀ, ਇੱਧਰ ਦੇਖੋ, ਇੱਧਰ ਭਾਜੀ ਨੇ ਵੀ ਉਲਟਾ ਫੈਸ਼ਨ ਕੀਤਾ। ਭਾਜੀ ਨੇ ਵੀ ਕੱਲੀ ਬਨੈਣ ਪਾਈ ਨਾਲ ਪਜਾਮਾ, ਤੇ ਉਹਨੇ ਉੱਪਰ ਪਾ ਰੱਖਿਆ ਉੱਪਰ ਤੇ ਪਜਾਮਾ ਪਾਇਆ ਨਹੀਂ ਹੈਗਾ। ਤੇ ਅੱਧੀ ਜਨਤਾ ਸਾਡੀ ਅੰਦਰ ਟੀਵੀ ਦੇਖਣ ਲੱਗ ਰਹੀ ਹੈ। ਫਤਿਹ ਵੀ ਬੜੀ ਮੁਸ਼ਕਿਲ ਆਇਆ ਇਸ ਵਾਰ। ਫਤਿਹ ਵੀ ਕਹਿੰਦਾ ਸੀ ਮੈਂ ਨਾਨੀ ਕੋਲ ਲੈਣਾ। ਓ ਮਾਈ ਗੋਡ, ਕਿਤੇ ਪੜ੍ਹਾਈਆਂ ਹੋਣ ਦੀਆਂ, ਕਿਤੇ ਲੇਟੇ ਮਾਰ ਮਾਰ ਕੇ, ਕਿਤੇ ਆ ਵੇਖੋ ਟੀਵੀ ਵੇਖਿਆ ਜਾ ਰਿਹਾ। ਇੱਧਰ ਦੇਖੋ, ਆਹ ਦੇਖੋ ਗੰਦਾ ਬੱਚਾ ਮੇਰਾ, ਗੰਦਾ ਬੱਚਾ ਮੇਰਾ। ਅੱਜ ਵਾਈਟ ਚਨੇ। ਫਤਿਹ ਨੂੰ ਆਲੂ ਗੋਭੀ ਨਹੀਂ ਪਸੰਦ। ਫਤਿਹ ਡੇਲੀ ਪੁੱਛਦਾ ਹੁੰਦਾ ਕੀ ਬਣਾਇਆ, ਵੀ ਜੇ ਆਲੂ ਗੋਭੀ ਬਣਾਈ ਹੈਗੀ ਫੇਰ ਨਹੀਂ ਮੈਂ ਖਾਣੀ ਹੈਗੀ। ਕੱਲ ਪਰਸੋਂ ਨਾਨੀ ਨੇ ਪਤਾ ਨਹੀਂ ਬਣਾਈ, ਕਹਿੰਦਾ ਨਾਨੀ ਨੇ ਆਲੂ ਗੋਭੀ ਬਣਾਈ ਹੈ, ਮੈਂ ਨਹੀਂ ਖਾਣੀ ਹੈਗੀ ਆਲੂ ਗੋਭੀ। ਫਤਿਹ ਦੇ ਫੇਵਰੇਟ ਹੁੰਦੇ ਦਾਲ ਰਾਈਸ, ਮਤਲਬ ਜਿੰਨਾ ਕੰਫਰਟ ਫੂਡ ਆਪਾਂ ਬੋਲਦੇ ਆ ਨਾ, ਉਹ ਵਾਲਾ ਫਤਿਹ ਨੂੰ ਸਾਰਾ ਪਸੰਦ ਹੈ।
ਹੈਲੋ ਗਾਇਸ, ਕੱਲ ਦਾ ਮੈਂ ਵਲੌਗ ਸ਼ੁਰੂ ਕੀਤਾ, ਅੱਜ ਕੰਟੀਨਿਊ ਕਰ ਰਹੀ ਹਾਂ। ਹੁਣ ਤੁਸੀਂ ਦੇਖਦੇ ਹੋਵੋਗੇ ਮੇਰੀਆਂ ਅੱਖਾਂ 'ਚ ਨੀਂਦ ਹੈ, ਮੈਂ ਸੁੱਤੀ ਉੱਠੀ ਸੀਗੀ, ਬਸ ਸਕੂਲ ਤੋਂ ਆ ਕੇ ਸੋ ਗਈ ਸੀ। ਤੇ ਹੁਣ ਮੈਂ ਚਾਹ ਰੱਖੀ ਹੋਈ ਹੈ, ਚਾਹ ਨਹੀਂ ਉਹਦਾ ਦੁੱਧ ਹੀ ਰੱਖਿਆ ਹੋਇਆ ਬੱਚਿਆਂ ਲਈ ਵੀ ਤੇ ਆਪਣੇ ਲਈ ਵੀ। ਅੱਜ ਮੈਨੂੰ ਲੱਗਦਾ ਨਾ ਪਰਨੀਤ ਗਿਆ ਟਿਊਸ਼ਨ ਤੇ ਦਮਨ ਵੀ ਸੁੱਤੀ ਪਈ ਹੈ, ਫਤਿਹ ਟੀਵੀ ਦੇਖਦਾ ਸੀਗਾ, ਹੁਣੇ ਹੋ ਗਿਆ ਬਾਹਰੇ। ਤੇ ਮੈਂ ਬਸ ਹੁਣੇ ਉੱਠ ਕੇ, ਮੈਂ ਪਹਿਲਾਂ ਤੁਹਾਨੂੰ ਪਤਾ ਹੋਣਾ ਵੀ ਜਿੰਨੀ ਦੇਰ ਤੱਕ ਚਾਹ ਨਾ ਪੀਓ ਐਨਰਜੀ ਨਹੀਂ ਆਉਂਦੀ ਹੈਗੀ। ਤੇ ਸੋਨੂ ਹੋਰੀ ਮੈਨੂੰ ਲੱਗਦਾ ਅੱਜ ਹੈ ਨਹੀਂ ਘਰੇ, ਦੋਨੇ ਜਣੀਆਂ ਗਈਆਂ ਹੋਈਆਂ ਨੇ, ਅਜੇ ਤੱਕ ਤੇ ਆਈਆਂ ਨਹੀਂ, ਪੌਣੇ ਪੰਜ ਹੋ ਗਏ ਨੇ, ਦੇਖੋ ਕਦੋਂ ਆਉਂਦੀਆਂ ਨੇ ਉਹ। ਤੇ ਸਬਜ਼ੀ ਦਾ ਆਪਾਂ ਦੇਖਦੇ ਹਾਂ ਕੀ ਬਣਾਉਣਾ, ਮੈਨੂੰ ਤਾਂ ਜਸਟ ਗੋਭੀ ਦਿਖਾਈ ਦੇ ਰਹੀ ਹੈ। ਜੇ ਮੈਨੂੰ ਕੁਛ ਨਾ ਲੱਭਿਆ ਫਿਰ ਆਪਾਂ ਨੇ ਚੱਕ ਕੇ ਗੋਭੀ ਬਣਾ ਦੇਣੀ ਹੈ, ਜਾਂ ਫਿਰ ਸੈਕਿੰਡ ਨੰਬਰ ਹੁੰਦਾ ਫਿਰ ਦਾਲ, ਜਾਂ ਫਿਰ ਆਪਾਂ। ਲਓ ਜੀ, ਬਣ ਗਈ ਸਾਡੀ ਚਾਹ। ਜੇ ਤੁਸੀਂ ਕਿਸੇ ਨੇ ਪੀਣੀ ਹੈ ਤਾਂ ਤੁਸੀਂ ਆ ਸਕਦੇ ਹੋ, ਤੁਹਾਡੀ ਵੀ ਨੀਂਦ ਖੁੱਲ ਜੂਗੀ, ਮੇਰੀ ਤਾਂ ਖੁੱਲੂਗੀ ਖੁੱਲੂਗੀ। ਹੁਣ ਮੈਂ ਸਾਰੀ ਬੱਚਾ ਪਾਰਟੀ ਨੂੰ ਉਠਾਉਣਾ ਹੈ। ਤੇ ਮੈਨੂੰ ਨਾ ਹੁਣੇ ਮੰਮੀ ਦੱਸ ਕੇ ਗਏ ਵੀ ਉਹਨਾਂ ਨੇ ਸਾਗ ਵੀ ਲਿਆਂਦਾ ਹੋਇਆ, ਤੇ ਸਾਗ ਬਣਾਉਣਾ ਕਿੰਨੇ ਆ ਅਜੇ ਇਹ ਨਹੀਂ ਪਤਾ ਹੈਗਾ ਆਪਾਂ ਨੂੰ, ਕਿਉਂਕਿ ਟਾਈਮ ਬਹੁਤ ਹੋ ਚੁੱਕਿਆ, ਅੱਜ ਤਾਂ ਨਹੀਂ ਬਣਨਾ। ਓ ਮਾਈ ਗੋਡ। ਤੇ ਗਾਇਸ ਠੰਡ ਇੰਨੀ ਹੋ ਗਈ ਇੱਕੋ ਦਮ ਕਿ ਕੋਟੀਆਂ ਵਾਲਾ ਮੌਸਮ ਆ ਗਿਆ, ਤੇ ਕੋਟੀਆਂ ਅਜੇ ਕੱਢੀਆਂ ਨਹੀਂ ਹੈਗੀਆਂ ਅਸੀਂ, ਕਿਸੇ ਨੇ ਵੀ ਨਹੀਂ ਕੱਢੀਆਂ ਹੈਗੀਆਂ। ਮੈਂ ਇੱਕ ਕੋਟੀ ਆਹ ਕੱਢੀ ਹੈ ਜੀ, ਕੱਲ੍ਹ ਦੀ ਇਹੀ ਪਾ ਰੱਖੀ ਹੈ। ਬਿਨਾਂ ਕੰਬਲ ਤੋਂ ਤਾਂ ਹੁਣ ਬੈਠਾ ਨਹੀਂ ਜਾਂਦਾ ਹੈਗਾ ਦਿਨੇ, ਮਤਲਬ ਆਪਾਂ ਉਹ ਨਾਰਮਲ ਸੌਣਾ ਹੋਵੇ ਨਾ ਆਪਣੇ ਰੂਮ ਦੇ ਵਿੱਚ। ਤੇ ਹਾਂ ਸੱਚ ਗਾਇਸ, ਫਾਈਨਲੀ ਅੰਮ੍ਰਿਤ ਵੀ ਚਲਾ ਗਿਆ ਵਾਪਸ ਕੈਨੇਡਾ, ਤੇ ਉਹ ਕੱਲ੍ਹ ਦਾ ਗਿਆ ਤੇ ਕੱਲ੍ਹ ਦਾ ਜੀ ਨਹੀਂ ਲੱਗ ਰਿਹਾ ਜਦੋਂ ਦਾ ਉਹ ਗਿਆ ਏ। ਅੱਗੇ ਤਾਂ ਵੈਸੇ ਇੱਥੋਂ ਜਾਂਦਾ ਹੁੰਦਾ ਸੀਗਾ, ਇਸ ਵਾਰ ਅੰਮ੍ਰਿਤ ਉੱਥੋਂ ਗਿਆ ਆ ਪਿੰਡੋਂ ਹੀ। ਤੇ ਅਸੀਂ ਮੰਮੀ ਨੂੰ ਕਿਹਾ ਸੀਗਾ ਬੜਾ ਕਿ ਨਾਲ ਚੱਲੋ, ਬਟ ਮੰਮੀ ਦਾ ਆਪਣੇ ਉੱਥੇ ਦਿਲ ਲੱਗਿਆ ਹੋਇਆ ਹਨਾ। ਬਾਕੀ ਐਂ ਤਾਂ ਕੋਈ ਨਹੀਂ, ਉੱਥੇ ਹੈਗੇ ਨੇ ਸਾਰੇ ਜਾਣੇ ਕੋਲ, ਮਤਲਬ ਅਸੀਂ ਐਂ ਨਹੀਂ ਛੱਡਿਆ ਹੈਗਾ ਮੰਮਾ ਨੂੰ ਇਕੱਲੇ ਉੱਥੇ। ਤੇ ਉਹਨਾਂ ਦਾ ਮੰਮੀ ਦਾ ਉੱਥੇ ਵਧੀਆ ਦਿਲ ਲੱਗਿਆ ਹੋਇਆ। ਮੈਂ ਮੰਮੀ ਨੂੰ ਅਜੇ ਫੋਨ ਕਰਨਾ ਕੀਤਾ ਨਹੀਂ ਹੈਗਾ, ਮੈਂ ਕਰਦੀ ਹਾਂ। ਤੇ ਲਓ ਗਾਇਸ, ਚਾਹ ਪੀਓ ਆ ਕੇ ਘੈਂਟ ਜੀ, ਉਹ ਵੀ ਬਾਟੀ ਦੇ ਵਿੱਚ। ਫਤਿਹ ਸਿੰਘ ਪਤਾ ਨਹੀਂ ਬਾਹਰੇ ਮਿਸਤਰੀਆਂ ਵੱਲ ਗੇੜੀ ਮਾਰਨ ਚਲਾ ਗਿਆ। ਦਮਨ ਤਾਂ ਸੁੱਤੀ ਆ, ਦੇਖਦੇ ਆ ਉਠਾਉਂਦੇ ਆ, ਜੇ ਉੱਠ ਗਏ ਤਾਂ ਠੀਕ ਹੈ, ਜੇ ਨਹੀਂ ਤਾਂ ਫਿਰ ਆਪਾਂ ਅਰਮਾਨ ਨਾਲ ਬਹਿ ਕੇ ਆਪਣੀ ਚਾਹ ਪੀਂਦੇ ਆ। ਉਹ ਤੋਂ ਬਾਅਦ ਫਿਰ ਡਿਸਾਈਡ ਕਰਦੇ ਆ ਕਿ ਬਣਾਉਣਾ ਕੀ ਹੈ। ਤੇ ਸਾਰਿਆਂ ਨੇ ਸਟੋਰੀ 'ਚ ਕਹਿੰਦੇ ਕਿ ਗਗਨ ਰੋਲ ਮਤਲਬ ਕਿ ਮੇਰਾ ਵੈਸੇ ਮਤਲਬ ਸਭ ਨੇ ਬੜੀ ਪ੍ਰੇਜ਼ ਕੀਤੀ ਕਿ ਹਨਾ ਬੜਾ ਵਧੀਆ ਬੜਾ ਵਧੀਆ। ਤੇ ਕੁਛ ਦੀਦੀ ਕਹਿ ਰਹੇ ਸੀਗੇ ਕਿ ਨਹੀਂ ਗਗਨ ਸਾਡੀ ਰੀਅਲ 'ਚ ਇੱਦਾਂ ਦੀ ਹੈਗੀ। ਸੋ ਤੁਸੀਂ ਜਾਣਦੇ ਹੋ ਸਾਰੇ ਹਨਾ ਕਿ ਮੈਂ ਰੀਅਲ 'ਚ ਇੱਦਾਂ ਦੀ ਨਹੀਂ ਹੈਗੀ। ਸੋ ਮੈਨੂੰ ਇਹ ਰੋਲ ਕਰਨਾ ਵੀ ਬੜਾ ਮੁਸ਼ਕਲ ਲੱਗ ਰਿਹਾ ਸੀਗਾ। ਇਨਸਾਨ ਮਤਲਬ ਬੜਾ ਮੁਸ਼ਕਲ ਹੁੰਦਾ ਜਦੋਂ ਆਪਾਂ ਉੱਦਾਂ ਦੇ ਹੈ ਨਹੀਂ, ਬਟ ਆਪਾਂ ਨੂੰ ਉਹ ਚੀਜ਼ ਨੈਗੇਟਿਵ, ਫਤਿਹ ਆ ਜਾਓ, ਵੀ ਉੱਦਾਂ ਦਾ ਬਣਨਾ ਪੈਂਦਾ ਹਨਾ, ਬੜਾ ਮੁਸ਼ਕਲ ਜਿਹਾ ਲੱਗਦਾ ਆ। ਸੋ ਮੈਂ ਵੀ ਬੜੀ ਮੁਸ਼ਕਲ ਜਿਹੀ ਦੇ ਨਾਲ ਉਹ ਆਪਣਾ ਰੋਲ ਪਲੇ ਕੀਤਾ, ਬਟ ਇਨ the and ਜੋ ਵੀ ਸੀਗਾ ਸਾਰਾ ਕੁਝ ਬੜਾ ਵਧੀਆ ਵਧੀਆ ਹੋਇਆ। ਸਭ ਨੇ ਬੜੀਆਂ ਤਾਰੀਫਾਂ ਕੀਤੀਆਂ ਕਿ ਤੁਹਾਡੀ ਐਕਟਿੰਗ ਬੜੀ ਸੋਹਣੀ ਸੀਗੀ। ਹੋਪ ਸੋ ਕਿ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਕਰੀਏ, ਦੇਖਦੇ ਆ ਕੀ ਪਲਾਨ। ਆਈਫੋਨ ਸਤਾਰਾਂ, ਅਮਨ ਦਾ ਆਈਫੋਨ ਸਤਾਰਾਂ ਤੋੜਤਾ। ਸੋਨੂ, ਅਮਨ ਦਾ ਆਈਫੋਨ ਸਤਾਰਾਂ ਤੋੜਤਾ।
ਇਹਨੂੰ ਭਾਜੀ ਨੂੰ ਕਹ ਦੇ ਦੇ ਟਰੈਕਟਰ ਦੇ ਥੱਲੇ, ਦੇ ਦੇ ਟਰੈਕਟਰ ਦੇ ਥੱਲੇ ਭਾਜੀ।
ਟਰੈਕਟਰ ਤੇ ਚੜਨ ਲੱਗੀ ਉਹ।
ਦੇਖ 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 ਦੇਖ, ਆਹ ਕੀ ਟਿੱਲਾ ਕਦੋਂ ਲਾਇਆ ਇੱਧਰ?
ਇੱਥੇ ਫਿਰ ਸਬਜ਼ੀ ਲਾਣੀ ਆ, ਸਾਰਾ ਸਵਾਰਾ ਕਰਨਾ।
ਕੀ ਲਾਏਂਗੀ? ਕਿਹੜੀ ਕਿਹੜੀ ਸਬਜ਼ੀ ਲਾਏਂਗੀ?
ਟਿੱਲਾ ਨੂੰ ਕਿ
ਕਿਹੜੀ ਕਿਹੜੀ ਸਬਜ਼ੀ ਲਾਏਂਗੀ ਸਾਨੂੰ?
ਸਬਜ਼ੀ ਦੇਖ, ਬਤਾਊਂ ਲਾਵਾਂਗੇ, ਬਤਾਊਂ ਜਿਹੜਾ ਤੁਸੀਂ ਖਾਂਦੇ ਨਹੀਂ।
ਲੈ ਦੇ ਦੇ ਬਾਜੀ, ਤੁਸੀਂ ਉੱਤਰ ਜੋ, ਇਹਦਾ ਕੱਲੀ ਦਾ ਭਾਰ ਬਥੇ ਆਏ। ਲੈ ਦੇਖ ਲਓ ਇਹਦੇ ਕੰਮ। ਮੁੰਡਾ ਆਪਣੇ ਪਿੰਡ ਦਾ ਕਹਿੰਦਾ ਹੋਣਾ ਵਾਗਲਾ ਗਾਟਾ।
ਪਤਾ ਨਹੀਂ ਤੁਹਾਨੂੰ।
ਆ ਦੇ ਆ ਦੇਖ ਆ ਦੇਖ ਮੇਰੇ ਵਾਲੀ ਔਲਾਦ।
ਵੱਟ ਦੇ ਕਿੱਧਰ ਨੂੰ ਪਾਈ ਕੁਲਵਿੰਦਰ ਨੇ ਟੇਢੀ।
ਹੋਰ ਵੱਟ ਇਹ ਕਿੱਧਰ ਨੂੰ ਤੂੰ ਕਿਹਨੂੰ?
ਨਹੀਂ, ਉਹਨੂੰ ਪੈਸੇ ਦੇਣੇ ਵਿਚਾਰੇ ਨੂੰ।
ਉਹ ਕਹੇਗਾ ਤੁਸੀਂ ਪਹਿਲਾਂ ਇੱਧਰ ਆਪਦਾ ਹਿਸਾਬ ਕਿਤਾਬ ਕਰ ਲਓ। ਫਤਿਹ, ਪਾਪਾ ਦੇਖਣਗੇ, ਪਾਪਾ ਨੂੰ ਬਾਏ ਕਰੋ। ਯੇ ਲੋ ਜੀ, ਇੱਧਰ ਦੇਖੋ ਅੱਜ ਵੱਟਾਂ ਪਾਈਆਂ ਜਾ ਰਹੀਆਂ ਨੇ। ਕਿੰਨੀ ਸੋਹਣੀ ਲੱਗ ਰਹੀ ਆ। ਆਹ ਚੀਜ਼ਾਂ ਬਾਹਰਲੇ ਮੁਲਕਾਂ 'ਚ ਕਿੱਥੇ ਲੱਭਦੀਆਂ ਨੇ ਨਾ। ਅਜੇ ਤਾਂ ਇੱਧਰ ਸਾਰੀ ਗ੍ਰੀਨਰੀ ਗ੍ਰੀਨਰੀ ਹੋ ਜਾਣੀ ਆ। ਇੱਧਰ ਚੱਲ ਰਿਹਾ ਕੰਮ। साथ में मूंगी मसरी की दाल बना लो, साथ में गोभी की दाल बना लो। ਸੋਨੂ, ਨਾਲ ਗੋਭੀ ਦੀ ਦਾਲ, ਨਾਲ ਮੂੰਗੀ ਮਸਰੀ ਦੀ ਦਾਲ। ਸੋਨੂ, ਤੂੰ ਦੇਲੀ ਨਾ ਬਹੁਤ ਜ਼ਿਆਦਾ ਸਲਾਈਡਰ ਬਣਾ ਲਈ ਆ ਤੇ ਐ
ਤੇ ਹੋਰ ਸਲਾਈਡਰ ਉਹ ਕਿੱਥੇ ਬਣਾਉਂਦੀ, ਕਿਵੇਂ ਬਣਾਉਂਦੀ?
ਐਡੀ ਵੱਡੀ ਦੇਲੀ ਕੌਣ ਬਣਾਉਂਦਾ ਹੁੰਦਾ? ਆਪਣੇ ਜਿੱਡੀ ਬਣਾ ਲਈ ਆ, ਜਿੱਡੀ ਆਪ ਹੈ।
ਲੈ ਫਿਰ ਉਹ ਕਹਿੰਦਾ ਉੱਥੋਂ ਗੱਡੀ ਹੌਲੀ ਹੌਲੀ ਆਊਗੀ ਉੱਥੋਂ ਬ- ਬਰਾਬਰ ਜੀ।
ਸੋਨੂ, ਭਾਜੀ ਨੂੰ ਤੇ ਵੇਖ, ਇੱਥੋਂ ਗੱਡੀ ਚੜਾਣੀ ਨਹੀਂ ਆਉਣੀ।
ਆਹੋ, ਭਾਜੀ ਪਾਗਲ ਹੈ ਨਾ।
ਭਾਜੀ ਐਡਾ ਧੱਕੜ ਡਰਾਈਵਰ ਹੈ ਹੀ ਨਹੀਂ। ਅਮਨ,
ਨਹੀਂ, ਮੈਂ ਸਾਗ ਬਣਾਉਣਾ ਨਹੀਂ ਬਣਨਾ ਤੇ
ਜਿਹੜਾ ਬਾਈ ਨਾ ਲੱਕੜ ਦਰਵਾਜ਼ੇ ਨੂੰ ਡਿਆ ਨਾ ਐਵੇਂ ਛਿੱਲਣ, ਉਹਨੂੰ ਸੌ ਰੁਪਈਆ ਦੇ ਕੇ ਆ।
ਹਾਂ, ਉਹਨੂੰ ਵੀ ਦੇ ਕੇ ਸੈਕਿੰਡ ਸੌ ਰੁਪਇਆ। ਕਿਉਂ
ਕਾਹਦੇ ਵਾਸਤੇ?
ਉਹਦਾ ਦਿਲ ਲਿਆ ਸੀ ਉਹਦਾ ਸੌ ਰੁਪਈਆ ਵਿਚਾਰੇ ਦਾ, ਪੈਸੇ ਤਾਂ ਹੁੰਦੇ ਨਹੀਂ ਆਪਣੀ ਜੇਬ 'ਚ।
ਥੋੜਾ ਇੱਧਰ ਕਰ ਲੈ, ਗੱਡੀਆਂ ਲੰਘਣੀਆਂ ਤੂੰ ਫੇਰ ਉਧਰ ਨੂੰ ਚਾਹੀਦਾ ਉਹਦੇ ਇੱਕ ਪਾਸੇ।
ਮੈਂ ਫੜੇ ਯਾਰ, ਛੱਡੋ। ਅੰਮਾ, ਕੀ ਕਰਾਂ?
ਹੈ?
ਆਪਣਾ ਵਲੌਗ ਬਣਾਉਂਦੇ ਜਾਵਾਂ?
ਹੂੰ।
ਨਹੀਂ, ਉੱਥੇ ਤੂੰ ਕੀ ਬਣਾਏਗਾ? ਉੱਥੇ ਮਸ਼ੀਨਾਂ ਦੀਆਂ ਚੱਲਣ ਰੌਲਾ ਬੜਾ ਵਾ।
ਆ ਕੇ ਬਣਾ ਲਈ।
ਬਣਾਵਾ ਮੈਂ? ਹੈਲੋ ਹੈਲੋ ਜੀ, ਹੁਣ ਆਪਾਂ ਫੜਾ ਕੇ ਆਏ ਸੌ ਰੁਪਈਏ ਮੰਮਾ।
ਚਾਹ ਤੋਂ ਪਹਿਲਾਂ ਸੌ ਰੁਪਈਆ ਦੇ ਆ। ਕੀ ਇੱਕ ਮਿੰਟ ਫੜ। ਸਾਗ ਤਾਂ ਕਰ ਲਾਂਗੇ ਸਾਗ।
ਇੰਨਾ ਵੀ ਨਹੀਂ ਉੱਤੇ ਮੰਮਾ।
ਸਾਗ ਮੈਂ ਖਿਲਾਰ ਕੇ ਰੱਖਣ ਲੱਗੀ, ਕੱਟਣਾ ਥੋੜੀ ਹੁਣ ਇਹਨੂੰ।
ਐ ਕਰੀ, ਇਹਦੇ ਤੇ ਨਾ ਰੱਖ ਮਣ, ਤੂੰ ਕੱਪੜਾ ਪਾ ਨਾ ਥੱਲੇ।
ਦੇਖੀ ਫਿਰ ਖਲਾਰੇਂਗੀ ਕਾਹਦੇ ਤੇ? ਅਮਨ, ਕੱਪੜਾ ਪਾ ਕੇ ਫਿਰ ਰੱਖ।
ਐਂ ਰੱਖ ਦੇਣਾ, ਇਹ ਸਾਫ਼ ਕਰ ਮਾਰਨਾ ਪਹਿਲਾਂ, ਹੁਣ ਰਾਤ ਦਾ ਤਾਂ ਕਰ ਲਈਏ।
ਨਹੀਂ, ਹੁਣੇ ਕਰ ਲਓ ਇਹਨੂੰ, ਦੋ ਸੀਟੀਆਂ ਲਵਾ ਲਓ, ਦੋ ਸੀਟੀਆਂ ਲਵਾ ਲਓ ਮੰਮੀ।
ਰਾਤੀ ਸੋਨੂੰ ਬਣਾਉਂਦੇ ਕਈ ਲੋਕੀ ਕੁੱਕਰ 'ਚ, ਪਰ ਵਧੀਆ ਨਹੀਂ, ਉਹ ਗੱਲ ਤਾਂ ਨਹੀਂ ਬਣਦੀ
ਪਰ ਮਜਬੂਰੀ ਨੂੰ
ਨਹੀਂ
ਹੈਗੀ।
ਵਿਚਾਰਿਆਂ ਨੇ ਉਹ ਜਿਨ੍ਹਾਂ ਦੇ ਚੁੱਲ੍ਹਾ ਵਿਚਾਰੇ
ਨਹੀਂ, ਸੀਟੀ ਦਾ ਕੀ ਲੋੜ ਆ?
ਸੱਚ, ਤੁਸੀਂ ਅੱਜ ਕਿੱਧਰ ਗਈਆਂ ਨੀ?
ਨੂੰ।
ਤੁਹਾਨੂੰ ਕਿੱਧਰ ਦਾ ਚਾਅ ਚੜਿਆ ਅੱਜ ਸਕੂਟਰੀ ਤੇ ਜਾਣ ਦਾ?
ਆਹੋ, ਮਜਬੂਰੀ ਨੂੰ ਗਈਆਂ,
ਵਿਹਲੀਆਂ ਆਹੀ ਵੀ ਮੈਂ ਚੱਲ
ਹੈ
ਮਜਬੂਰੀ ਨੂੰ ਗੁਜ਼ਾਰਨ।
ਆਸ਼ਕੀ ਗੇੜੀ ਲਾਈ ਆਸ਼ਕੀ ਗੇੜੀ ਲਾਈ ਹੈ।
ਵੇਲੀਆਂ ਹੋ ਵੀ ਚੱਲ ਰੌਂਡੀ ਲਾਈਏ। ਠੀਕ ਹੈ, ਠੀਕ। ਆਸ਼ਕ ਗੇੜੀ ਵੀ ਕਦੀ ਨਾ ਕਦੀ ਲਾਉਣੀ।
ਲੈ ਆ ਮਾੜੇ ਜਿਹਾ ਬੈਠੀਆਂ ਤੇ ਇਹਨੂੰ ਸਾਫ਼ ਹੁਣੇ ਹੀ ਕਰ ਲਈਏ, ਫਿਰ ਚੀਰ ਕੇ
ਸਬਜ਼ੀ ਨਹੀਂ ਬਣਾਣੀ ਹੁਣ।
ਅਮਨ, ਹੁਣ ਸਾਢੇ ਪੰਜ ਹੋ ਗਏ, ਪਹਿਲਾਂ ਆਪਾਂ ਰੋਟੀ ਬਣਾ ਲਈਏ।
ਧੋ ਕੇ ਪਾਣ ਵਾਲੇ ਬਣਾਂਗੇ। ਤੇ ਚਲੋ ਇੱਕ ਜਣੀ ਆਲੂ ਤੇ ਕੱਟੋ, ਤੜਕਾ ਤੁੜਕਾ ਤੇ ਤਿਆਰ ਕਰੋ।
ਤੜਕਾ ਮਾਤਾ ਨੇ ਕਰਤਾ ਦੇ,
ਹਾਂ,
ਸਾਰਾ ਕੁਝ ਰੈਡੀ ਪਿਆ ਏ।
ਸਾਰਾ ਕੁਝ ਤਿਆਰ ਕਰਤਾ।
ਢਾਈ ਤੋਂ ਚ ਫੁੱਲੜੀਆਂ ਗੋਭੀ ਦੀਆਂ।
ਹੁਣ ਦੱਸੋ ਵੀ ਨਾਲ ਮੂੰਗੀ ਮਸਰੀ ਨੂੰ ਸੀਟੀ ਲਵਾ ਲਈਏ ਫਿਰ?
ਹਾਂ ਹਾਂ, ਉਹਦੇ ਨਾਲ ਕਿੱਥੇ ਸਰਨਾ?
ਮੂੰਗੀ ਮਸਰੀ ਖਾਣੀ ਤਾਂ ਨਹੀਂ ਕਿਸੇ ਨੇ,
ਆ ਫਿਰ ਰਹਿਣ ਦੋ ਫਿਰ।
ਗੋਭੀ ਕੱਲੀ ਨਾਲ ਵੀ ਕਿੰਨੇ ਖਾਣੀ ਹੈ?
ਨਾ ਘਿਓ ਨਾ ਵਾਸਤਾ।
ਕੋਈ ਨਹੀਂ, ਆਲੂ ਦੋ ਵੱਧ ਪਾ ਲੈਨੇ ਆ।
ਵੇਖਾ ਨੇ ਲਵਲੀ ਦੀ ਵਹੁਟੀ ਨੇ ਕਿੰਨੀ ਸੋਹਣੀ ਗੋਭੀ ਹਨਾ।
ਦੋਵੇਂ ਸਵਾਦ ਬਣੀਆਂ ਸੀ, ਪਨੀਰ ਦੀ ਵੀ ਤੇ ਦੂਜੀ ਵੀ।
ਹੂੰ, ਉਹ ਸਬਜ਼ੀ ਬੜੀ ਸਵਾਦ ਲੱਗਦੀ ਏ।
ਰੋਟੀਆਂ ਵੀ ਬੜੀਆਂ ਸੋਹਣੀਆਂ ਲਾਈਆਂ ਸੀ।
ਹੂੰ, ਭੁੱਖ ਵੀ ਲੱਗੀ ਸੀ ਨਾ, ਆਪਾਂ ਵੀ ਭੁੱਖੇ ਮਰਨ ਦੇ ਹਾਂ।
ਹਾਂ, ਭਾਜੀ ਹੋਰਾਂ ਦਾ ਓਵਰ ਹੀ ਹੋ ਗਿਆ ਸੀ, ਰੋਟੀਆਂ ਵੀ ਜ਼ਿਆਦਾ ਖਾ ਲਈਆਂ, ਉੱਥੋਂ ਵੀ ਖਾਏ।
ਇਹ ਫਿਰ ਬਾਹਰੋਂ ਵੀ ਖਾ ਆਏ ਨਾ, ਲਵਲੀ ਵੀ ਕਹਿੰਦਾ ਕਹਿੰਦਾ ਤੁਹਾਨੂੰ ਬਾਹਰੋਂ ਕਿੰਨੇ ਕਿਹਾ ਸੀ ਖਾਣ ਨੂੰ।
ਆਹੋ, ਇਹਨਾਂ ਨੂੰ ਮੈਨੂੰ ਲੱਗਦਾ ਫੇਮਸ ਸੀ ਨਾ ਉੱਥੇ ਦੇ ਜਿੱਥੇ ਇਹ ਗਏ ਸੀ।
ਜਾਂ ਗੇਟ ਧੋ ਕੇ ਆ ਤੁਰੀ ਤੁਰੀ।
ਤੂਰੀ ਤੂਰੀ ਗੇਟ ਤੋਂ ਕੇ ਆ ਪਰੇ ਮਰ। ਆ ਬਾਥਰੂਮ ਅੱਗੇ ਨਾ ਹੋਰ ਸਮਾਨ ਰੱਖ ਦੋ ਵੀ ਲੰਘੇ ਨਾ ਕੋਈ ਇੱਥੋਂ, ਕੋਈ ਸਟਰਗਲ ਕਰਕੇ ਲੰਘੇ।
ਬਾਥਰੂਮ ਬੰਦ ਹੀ ਕਰ ਦੋ ਤੇ।
ਬੰਦ ਹੀ ਕਰ ਦੋ ਬਾਥਰੂਮ। ਇੰਨਾ ਸਮਾਨ ਪਿਆ ਨਾ ਅੱਗੇ ਆਵੇ। ਲੈ ਤਰਪਾਲ ਕਿੰਨੇ ਸਿਆਣੇ ਨੇ ਲਾਤੀ, ਜੇ ਭਲਾ ਮੀਂਹ ਆ ਜੇ। ਸਵੇਰੇ ਸੋਨੂੰ ਸਵੇਰੇ ਗੱਡੀ, ਇੱਕ ਗੱਡੀ ਉੱਥੇ ਹੁੰਦੀ ਲੱਗੀ, ਇੱਕ ਇੱਥੇ ਹੁੰਦੀ ਏ। ਅੱਗੇ ਕੋਈ ਸਕੂਟਰੀ ਜਾਂ ਬੁਲਟ ਲੱਗਾ ਹੁੰਦਾ। ਅਸੀਂ ਪਤਾ ਉੱਠਦੇ ਸਵੇਰੇ ਕਿੱਦਾਂ ਉਹਨੇ ਦੇਖੀ ਅੱਖਾਂ ਮਲਦੇ ਅਮਨ ਐ ਕਰਕੇ ਲੰਘ, ਐ ਥੋੜੀ ਬੰਦੇ ਨੂੰ ਬਾਥਰੂਮ ਆਇਆ ਛੇਤੀ ਭੱਜ ਕੇ ਲੰਘ ਜੂ।
ਆਏ ਹਲਾ ਵਿੱਚ ਹੀ ਨਿਕਲ ਜੇ।
ਸਵੇਰੇ ਸਵੇਰੇ ਐ ਹੁੰਦਾ ਕਿ ਹਾਏ ਹਾਏ ਰਸਤੇ 'ਚ ਸਮਾਨ ਲਾ ਰੱਖਿਆ। ਕੌਣ ਨਹਾਉਂਦਾ ਪਿਆ ਨੀ? ਆਵਾਜ਼ ਆਈ ਬਾਥਰੂਮ 'ਚ ਮੈਨੂੰ।
ਉਹ ਲਾਈਟ ਬੰਦ ਕਰ ਬਾਥਰੂਮ ਦੀ, ਜਦੋਂ ਹੀ ਚੱਲਣ ਡਿਆ।
ਚੱਲਣ ਦਿਆ ਇਹ ਤੇ ਕਿੰਨੇ ਨਹਾਉਣਾ ਇਸ ਟਾਈਮ?
ਕਿਹਨੇ ਕਿਹੜਾ ਦੇਖਦਾ ਕਿਸੇ ਨੂੰ।
ਕਮਾਲ ਹੋ ਗਈ, ਮੈਨੂੰ ਲੱਗਦਾ ਲਾਈਟ ਦੱਬਦੇ ਨਾਲ ਹੀ ਗੀਜ਼ਰ ਦੱਬ ਦਿੰਦੇ ਨੇ। ਕਮਾਲ ਹੋ ਗਈ। ਲੋ ਜੀ, ਸਬਜ਼ੀ 'ਚ ਗੋਭੀ ਕੱਟਤੀ ਮੰਮੀ ਨੇ, ਹੁਣ ਆਪਾਂ ਕੱਟਣੇ ਨੇ ਪੋਟੈਟੋ। ਤੇ ਮੈਨੂੰ ਤੇ ਪਿਆਜ਼ ਵੀ ਘੱਟ ਹੀ ਲੱਗਣ ਦੇ ਨੇ। ਓ ਮਾਈ ਗੋਡ, ਮੰਮੀ ਨੇ ਲਸਣ ਵੀ ਵਿੱਚੇ ਹੀ ਕੱਟ ਛੱਡਿਆ ਦਾ। ਹੁਣ ਆਪਾਂ ਨੂੰ ਇਹ ਸਾਰਾ ਮਟੀਰੀਅਲ ਅਲੱਗ-ਅਲੱਗ ਕਰਨਾ ਪੈਣਾ, ਪਰ ਚਲੋ ਕੱਟਤਾ, ਇੰਨਾ ਹੀ ਬਹੁਤ ਹੈ, ਕਿਉਂਕਿ ਸਬਜ਼ੀ ਕੱਟਣ ਨੂੰ ਬਹੁਤ ਟਾਈਮ ਲੱਗ ਜਾਂਦਾ। ਸੋ ਇੰਨੇ 'ਚ ਨਾ ਬਹੁਤ ਹੈਲਪ ਹੋ ਜਾਂਦੀ ਹੈ। ਚਲੋ ਜੀ, ਚਲੋ ਜੀ, ਚਲੋ ਜੀ।